ਲਓ ਮਿੱਤਰੋ, ਤੁਹਾਡੇ ਵਾਸਤੇ ਆਪਾਂ ਨਾ ਇੱਕ ਨੁਕਰੀ ਵਸ਼ੇਰੀ ਲੈ ਕੇ ਆਏ ਆ। ਵਸ਼ੇਰੀ ਦੇਖੋ, ਕਪਾਹ ਦੇ ਫੁੱਟ ਵਰਗੀ ਵਸ਼ੇਰੀ ਆ, ਹੱਥ ਲਾਇਆਂ ਤੋਂ ਮੈਲੀ ਹੁੰਦੀ ਹੈਗੀ।
4 ਲੱਖ।
ਬਾਕੀ ਆਪਾਂ ਮਾਲਕਾਂ ਨਾਲ ਕਰਦੇ ਆ ਸਾਰੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਠੀਕ ਆ ਜੀ। ਤੇ ਨੁਕਰੀ ਵਸ਼ੇਰੀ ਕਿੰਨੇ ਚਿਰ ਦੀ ਹੋ ਗਈ ਜੀ?
ਇਹ 6 ਮਹੀਨੇ ਤੇ 21 ਦਿਨਾਂ ਦੀ ਹੋ ਗਈ ਜੀ।
6 ਮਹੀਨੇ?
21 ਦਿਨ।
6 ਮਹੀਨੇ 21 ਦਿਨਾਂ ਦੀ ਆ ਮਿੱਤਰੋ, ਦੇਖੋ। ਉਸ ਹਿਸਾਬ ਨਾਲ ਹਾਈਟ ਹੁਈਟ ਚੰਗੀ ਕਰ ਗਈ ਹੈ ਨਾ। ਬਾਕੀ ਬਣਤਰ ਦੇਖੋ ਮਿੱਤਰੋ, ਧੌਣ ਧੂਣ ਦੀ ਲੰਬਾਈ ਦੇਖੋ, ਲੈਂਥ ਲੁੰਥ ਦੇਖੋ। ਤੇ ਕਿਹੜੇ ਦੀ ਆ ਬਾਈ ਜੀ ਇਹ?
ਇਹ ਅਰਜਨ ਰੋਲੀ ਵਾਲੇ ਦੀ ਹੈ ਜੀ।
ਅਰਜਨ ਰੌਲੀ ਵਾਲੇ ਦੀ।
ਹਾਂਜੀ, ਡਾਇਰੈਕਟ ਜੀ, ਡਾਇਰੈਕਟ।
ਡਾਇਰੈਕਟ? ਠੀਕ ਆ, ਤੇ ਕਨਫਰਮ ਕਰਾਉਂਗੇ?
ਹਾਂਜੀ ਹਾਂਜੀ, ਉਹ ਉੱਥੋਂ ਵੀ ਬੰਦਾ ਫੋਨ ਲਾ ਕੇ ਵੀ ਕਰ ਸਕਦਾ।
ਠੀਕ ਠੀਕ ਆ। ਇੰਨੇ ਨਾਲ ਨਾ ਵੀਡੀਓ ਦੇਖਣ ਵਾਲੇ ਨੂੰ, ਖਰੀਦਣ ਵਾਲੇ ਨੂੰ ਤਸੱਲੀ ਜੀ ਮਿਲ ਜਾਂਦੀ ਹੈ, ਸਾਰੀ ਗੱਲਬਾਤ ਡਿਟੇਲ 'ਚ ਕੀਤੀ ਹੋਵੇ ਤਾਂ।
ਹਾਂਜੀ ਹਾਂਜੀ,
ਤੇ ਬਾਲ ਭੌਰੀਆਂ ਦੀ ਬਾਈ ਜੀ ਸਾਫ਼ ਆ?
ਸਾਫ਼ ਹੈ ਜੀ, ਜਮਾਂ ਸਾਫ਼ ਹੈ ਜੀ, ਜੈ ਮੰਗਲ ਹੈ ਜੀ ਅੱਖਾਂ ਤੋਂ।
ਠੀਕ, ਅੱਖਾਂ ਤੋਂ ਜੈ ਮੰਗਲਾ। ਠੀਕ ਆ ਮਿੱਤਰੋ, ਅੱਖਾਂ ਤੋਂ ਜੈ ਮੰਗਲਾ, ਵਸ਼ੇਰੀ ਚੰਗੀ ਹੈਗੀ, ਗੱਲਾਂ ਕਰਾ ਦੂ ਹਨਾ ਬਾਈ ਜਿੱਦਾਂ ਘੋੜੀ ਬਣ ਕੇ ਤਿਆਰ ਹੋਈ।
ਹਾਂਜੀ ਹਾਂਜੀ,
ਤੇ ਬਾਈ ਜੀ ਇਹਦਾ ਕੀ ਪ੍ਰਾਈਜ਼ ਹੈ ਜੀ?
ਇਹਦਾ ਹੀ 4 ਲੱਖ ਰੁਪਏ ਜੀ।
4 ਲੱਖ।
ਹਾਂਜੀ
ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਹੋਰ ਵੀ ਹੈ ਕੋਈ ਜਾਨਵਰ ਆਪਣੇ ਕੋਲੇ?
ਹਾਂਜੀ, ਇੱਕ ਵਸ਼ੇਰਾ ਜੀ, ਉਹ ਲੈ ਕੇ ਗਏ ਵੇ।
ਉਹ ਵੀ ਸੇਲ ਤੇ ਆ?
ਹਾਂਜੀ, ਉਹ ਵੀ ਸੇਲ ਤੇ ਹੈ ਜੀ।
ਆ ਜਾਓ ਫਿਰ ਉਹਨੂੰ ਵੀ ਦਿਖਾ ਦਿੰਦੇ ਆ।
ਹਾਂਜੀ, ਆਇਓ।
ਲਓ ਮਿੱਤਰੋ, ਆਹ ਵਸ਼ੇਰੀ ਸੀਗੀ, ਭਰਾ ਨਾਲ ਕਰ ਲਿਓ ਸੰਪਰਕ, ਆਪਾਂ ਨੰਬਰ ਲਾਵਾਂਗੇ ਵੀਡੀਓ 'ਚ। ਤੇ ਇੱਕ ਇਹਨਾਂ ਕੋਲੇ ਵਸ਼ੇਰਾ ਗਾ, ਉਹਦੇ ਬਾਰੇ ਵੀ ਆਪਾਂ ਕਰਦੇ ਆ ਤੁਹਾਡੇ ਨਾਲ ਜਾਣਕਾਰੀ ਸਾਂਝੀ, ਉਹਦੀ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ।
ਇੱਕ ਮਿੰਟ, ਉਹ ਵੀਡੀਓ ਕਰਾ ਦਈਏ। ਉਧਰ ਉਧਰ ਫੜ ਕੇ ਰੱਖੀ ਬਸ, ਵੀਡੀਓ ਕਰਾ ਦਈਏ।
ਤੇ ਜਿਹੜੇ ਭਰਾ ਫੇਸਬੁੱਕ ਪੇਜ Dil Dar Bande ਤੇ ਨਵੇਂ ਆ, ਉਹ ਫੇਸਬੁੱਕ ਪੇਜ Dil Dar Bande ਨੂੰ ਫੋਲੋ ਕਰੋ, ਲਾਈਕ ਕਰੋ ਤੇ YouTube channel Dildar Bande ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਓ। ਇੱਧਰ ਠੱਲ ਬਾਈ ਨਾਂਗੇ ਤੋਂ, ਇੱਥੇ ਇੱਥੇ ਜਮਾਂ ਸਹੀ ਆ ਇੱਥੇ।
ਪੁਸ਼ਕਰ ਬਸ।
ਹਾਂ, ਇਹਦੀ ਬਾਈ ਦੱਸੋ ਡਿਟੇਲ ਜੀ।
ਇਹ 30 ਮਹੀਨੇ ਉਮਰ ਆ ਜੀ, ਨਾਮ ਇਹਦਾ ਪੁਸ਼ਕਰ ਆ
30 ਮਹੀਨੇ ਉਮਰ ਆ,
ਤੇ ਪੁਸ਼ਕਰ ਨਾਮ ਆ ਜੀ ਇਹਦਾ।
ਪੁਸ਼ਕਰ ਨਾਮ ਆ,
ਮਹਾਦੇਵ ਘੋੜੇ ਦਾ ਬੱਚਾ ਜੀ, ਆਕਲੀਆਂ ਵਾਲੇ ਦਾ, 70 ਇੰਚ ਦਾ।
ਮਹਾਦੇਵ ਦਾ ਬੱਚਾ, ਆਕਲਗੇ ਵਾਲੇ ਦਾ।
ਹਾਂਜੀ
ਲਓ ਮਿੱਤਰੋ, ਮਹਾਦੇਵ ਨੇ ਵੀ ਚੰਗੇ ਕੋਕੇ ਜੜੇ ਹੈਗੇ ਬੱਚਿਆਂ ਦੇ, ਪੂਰਾ ਸਿਰਾ ਗੱਲਬਾਤ ਆ। ਜਿਵੇਂ ਬਾਈ ਇਹਦੇ ਮਹਾਦੇਵ ਦੇ ਆਪਦੇ ਹਨਾ ਪੈਰ ਪੂਰ ਆ ਗਏ, ਉਸੇ ਤਰ੍ਹਾਂ ਹੀ ਇਹਦੀ ਮਜ਼ਬੂਤੀ ਆ ਨਾ ਪੈਰਾਂ ਦੀ।
ਹਾਂਜੀ ਹਾਂਜੀ, ਜਮਾਂ ਡਿਟੋ ਹੈ ਜੀ।
ਬਾਕੀ ਹੱਡ ਗੋਡਾ ਸਾਰਾ ਹੀ ਮਜ਼ਬੂਤ ਲੱਗਿਆ ਵਾ ਵਛੇਰੇ ਨੂੰ।
ਹਾਂਜੀ,
ਤੇ ਕਿੰਨੀ ਹਾਈਟ ਕਰ ਗਿਆ ਬਾਈ?
ਇਹ 64.5 ਇੰਚ ਹੋ ਗਿਆ ਜੀ।
64.5 ਇੰਚ।
ਵਾਟਰ ਸਕੇਲ ਹੈਗਾ।
ਠੀਕ ਆ। ਤੇ ਹੋਮ ਬਰੀਡ ਆ ਗਈ?
ਹਾਂਜੀ, ਹੋਮ ਬਰੀਡ ਹੈ ਜੀ, ਇਹਦੀ ਮਾਂ ਵੀ ਆਪਣੇ ਕੋਲ ਹੀ ਹੈ, ਗੁਲਜ਼ਾਰ ਲਾਈਨ ਦੀ ਹੈ।
ਠੀਕ ਆ ਬਾਈ, ਮਾੜਾ ਜਿਹਾ ਇਹਨੂੰ ਟੇਢੇ ਹੀ ਕਰ ਲਿਓ ਇਹਨੂੰ।
ਗੁਲਜ਼ਾਰ ਲਾਈਨ ਦੀ ਹੈ ਜੀ ਮਾਂ।
ਮਾਂ ਵੀ ਇਹਦੀ ਗੁਲਜ਼ਾਰ ਲਾਈਨ ਦੀ ਆ।
67 ਇੰਚ ਹਾਈਟ ਹੈ ਜੀ ਮਾਂ ਦੀ।
ਠੀਕ ਆ ਠੀਕ ਆ, ਚੰਗਾ ਖਾਨਦਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਦੋਹਾਂ।
ਬਾਈ ਨਾਂਗੇ ਤੋਂ ਅੱਗੇ ਕਰ ਲਓ ਉੱਪਰਲੇ ਪਾਸੇ ਨੂੰ, ਇੱਧਰ ਇੱਥੇ ਹੀ ਠੱਲ ਲੈ, ਇੱਥੇ ਸਹੀ ਆ ਜਮਾਂ। ਤੇ ਇਹਦਾ ਵੀ ਬਾਈ ਸੇਲ ਦਾ ਮਾਣਾ?
ਹਾਂਜੀ ਹਾਂਜੀ, ਇਹਦਾ ਵੀ ਹੈਗਾ ਜੀ ਸੇਲ ਦਾ ਮਾਣ, ਕਰ ਦੇਵਾਂਗੇ ਜੀ ਸੇਲ।
ਠੀਕ ਆ। ਇਹਦਾ ਕੀ ਪ੍ਰਾਈਜ਼ ਕਰਦੇ ਆ ਜੀ?
ਇਹਦਾ ਜੀ 15 ਲੱਖ ਰੁਪਏ।
15 ਲੱਖ, ਠੀਕ ਆ। ਲਓ ਮਿੱਤਰੋ, ਜੇ ਕਿਸੇ ਨੇ ਮਾਘੀ ਮੇਲੇ ਤੇ ਲਾਉਣਾ ਹੋਵੇ ਆਪਦਾ ਟੈਂਟ ਤੇ ਅੱਗੇ ਖਿਲਾਰਨਾ ਹੋਵੇ ਇਹ ਵਛੇਰਾ, ਤਾਂ ਕਰ ਲਿਓ ਭਰਾਵਾਂ ਨਾਲ ਸੰਪਰਕ।
ਹਾਂਜੀ
ਬਾਕੀ ਫੋਨ ਜਦੋਂ ਕਰੋਗੇ ਰੇਟ ਹੋ ਜਾਊਗਾ ਫੋਨ ਤੇ ਤੁਹਾਡੇ ਨਾਲ ਤੈਅ। ਤੇ ਵਛੇਰਾ ਚੰਗਾ ਗਾ, ਬਲੱਡ ਲਾਈਨ ਪੂਰੀ ਚੰਗੀ ਹੈਗੀ।
ਹਾਂਜੀ।
ਤੇ ਬਾਈ ਆਪਣਾ ਨੰਬਰ ਬੋਲੋ ਜੀ ਇੱਕ ਵਾਰੀ।
8699869109।
ਠੀਕ ਆ। ਤੇ ਐਡਰੈਸ ਜੀ?
ਐਡਰੈਸ ਪਿੰਡ ਬਲਮਗੜ੍ਹ, ਇੱਥੋਂ ਹੀ 10 ਕੁ ਕਿਲੋਮੀਟਰ ਹੀ ਹੈ।
ਅੱਛਾ, ਠੀਕ ਆ।
ਹਾਂਜੀ,
ਲਓ ਮਿੱਤਰੋ, ਆਹ ਨੰਬਰ ਤੇ ਕਰ ਲਿਓ ਭਰਾਵਾਂ ਨਾਲ ਸੰਪਰਕ। ਇੱਕ ਆਹ ਵਛੇਰਾ ਇਹਨਾਂ ਕੋਲੇ ਸੇਲ ਆ ਤੇ ਇੱਕ ਉਹ ਵਛੇਰੀ ਜਿਹੜੀ ਤੁਹਾਨੂੰ ਆਪਾਂ ਪਹਿਲਾਂ ਦਿਖਾ ਕੇ ਹਟੇ ਹਾਂ। ਧੰਨਵਾਦ ਬਾਈ ਜੀ।
ਧੰਨਵਾਦ ਜੀ।